ਸਤਿ ਸ੍ਰੀ ਅਕਾਲ ਜੀ। ਇੱਕ ਪੁਰਾਣੀ ਕਹਾਵਤ ਏ, ਆਵਲੇ ਦਾ ਖਾਦਾ ਤੇ ਸਿਆਣਿਆਂ ਦਾ ਆਖਿਆ ਬਾਅਦ ਚ ਪਤਾ ਲੱਗਦਾ ਹੈ। ਇਹ ਕਹਾਵਤਾਂ ਬਹੁਤ ਢੁਕਦੀਆਂ ਸੀ ਤੇ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਲਾਗੂ ਕਰਨ ਦਾ ਸਾਨੂੰ ਬੜਾ ਬੈਨੀਫਿਟ ਮਿਲਦਾ ਸੀ। ਸਿਆਣੇ ਕਹਿੰਦੇ ਹੁੰਦੇ ਸੀ ਵੀ ਖਾਣਾ ਹਮੇਸ਼ਾ ਘਰ ਆ ਕੇ ਖਾਓ ਤੇ ਘਰ ਦਾ ਖਾਣਾ ਹੀ ਖਾਓ, ਬਾਹਰ ਦੇ ਖਾਣੇ ਨੂੰ ਅਵੋਇਡ ਕਰੋ। ਦੂਜਾ ਉਹ ਕਹਿੰਦੇ ਹੁੰਦੇ ਸੀ ਫਲ ਫਰੂਟ ਤੇ ਸਬਜ਼ੀਆਂ, ਇਹ ਵੀ ਤੁਸੀਂ ਘਰ ਦੀਆਂ ਜੇ ਬੀਜੀਆਂ ਤੇ ਉਹਨਾਂ ਨੂੰ ਤਰਜੀਹ ਦਿਓ। ਫਲ ਫਰੂਟ ਖਾਣਾ ਤਾਂ ਘਰ ਦਾ ਬੀਜੋ ਤੇ ਉਹਨੂੰ ਖਾਓ। ਕਿਉਂ ਕਹਿੰਦੇ ਸੀ ਇਹ ਬਜ਼ੁਰਗ? ਆਜੋ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੇ ਨਾਲ ਸਮਝਾਵਾਂਗਾ, ਬਾਕੀ ਤੁਸੀਂ ਇਹਨਾਂ ਉਦਾਹਰਨਾਂ ਨੂੰ ਹਰੇਕ ਥਾਂ ਤੇ ਲਾਗੂ ਕਰ ਸਕਦੇ ਹੋ। ਆਹ ਦੇਖ ਲਓ ਜੀ, ਹੁਣ ਮੈਂ ਘਰ ਦਾ ਵੀਟ ਗ੍ਰਾਸ ਬੀਜਿਆ ਸੀ, ਪਰ ਇਹ ਸਹੀ ਨਹੀਂ ਉੱਗਿਆ। ਇਹਦੇ 'ਚ ਆ ਵੇਖੋ ਫੰਗਸ ਆ ਗਈ ਹੈ। ਵੀਟ ਗ੍ਰਾਸ ਹੁੰਦਾ ਬੜਾ ਇਮਿਊਨਿਟੀ ਨੂੰ ਬੂਸਟ ਕਰਦਾ, ਯਾਨੀ ਕਣਕ ਦਾ ਰਸ, ਛੋਟੀ ਛੋਟੀ ਕਣਕ ਜਦੋਂ ਉੱਗਦੀ ਏ ਉਹਦਾ ਰਸ ਪੀਣਾ। ਜਿਵੇਂ ਹੁਣ ਇਹ ਫੰਗਸ ਲੱਗ ਰਹੀ ਏ, ਨਾਲ ਦੀ ਨਾਲ ਇਹਨਾਂ ਨੂੰ ਵੀ ਲੱਗੀ ਹੋ ਸਕਦੀ ਏ। ਇਸ ਕਰਕੇ ਮੈਂ ਇਹਨੂੰ ਸੱਟਾਂਗਾ, ਇਹਦਾ ਜੂਸ ਨਹੀਂ ਪੀਵਾਂਗਾ। ਇਹੀ ਜੇ ਮੈਂ ਬਾਜ਼ਾਰ ਦੇ ਵਿੱਚੋਂ ਇਹ ਲੈ ਕੇ ਆਉਂਦਾ, ਮੈਨੂੰ ਹੁਣ ਕੀ ਪਤਾ ਲੱਗਣਾ ਸੀ ਵੀ ਕੋਈ ਇਹਨੂੰ ਫੰਗਸ ਹੈ ਜਾਂ ਬਿਮਾਰੀ ਹੈ। ਇੱਥੋਂ ਤੱਕ ਕਿ ਕਈ ਵਾਰਾਂ ਕੋਈ ਗਰੋਥ ਪ੍ਰਮੋਟਰ ਵੀ ਪਾ ਦਿੰਦੇ ਆ। ਇਸ ਕਰਕੇ ਜੇ ਹੁਣ ਘਰ ਦਾ ਬੀਜਿਆ ਸੀ ਤੇ ਮੈਨੂੰ ਪਤਾ ਹੈ, ਜੇ ਮੁੱਲ ਦਾ ਹੁੰਦਾ ਤੇ ਮੈਂ ਆਰਾਮ ਨਾਲ ਪੀ ਜਾਣਾ ਸੀ। ਬਾਕੀ ਉਹ ਵੀ ਗੱਲ ਹੈ ਨਾ, ਅੱਖੀਂ ਵੇਖ ਕੇ ਮੱਖੀ ਨਿਗਲ ਨਹੀਂ ਹੁੰਦੀ। ਉਹ ਮੱਖੀ ਨਹੀਂ ਨਿਗਲੀ ਜਾਂਦੀ ਤਾਂ ਸਾਡਾ ਫਾਇਦਾ ਹੁੰਦਾ ਹੈ, ਅਸੀਂ ਬਿਮਾਰੀਆਂ ਤੋਂ ਬਚ ਜਾਂਦੇ ਹਾਂ, ਸਿਹਤ ਪੱਖੋਂ ਤੰਦਰੁਸਤ ਰਹਿੰਦੇ ਹਾਂ। ਆਹ ਵੇਖੋ, ਇਹ ਸਿਰਫ ਇਸ ਬੱਠਲ 'ਚ ਨਹੀਂ, ਸਾਰੇ ਬੱਠਲਾਂ 'ਚ ਆਈ ਹੈ। ਇੱਥੇ ਬਕਾਇਦਾ ਇਹ ਬੱਠਲ ਰੱਖੇ ਹੋਏ ਸੀ, ਛੇ ਨਗ ਬੀਜੇ ਸੀ, ਕਿਉਂਕਿ ਵੀਟ ਗ੍ਰਾਸ ਬਣਾਉਣ ਵਾਸਤੇ ਘੱਟੋ ਘੱਟ ਛੇ ਗਮਲੇ ਜਾਂ ਟਰੇ ਜਾਂ ਬੱਠਲ ਤੁਹਾਨੂੰ ਤਿਆਰ ਕਰਨੇ ਪੈਂਦੇ ਆ। ਹੁਣ ਆਹ ਦੂਜੇ ਪੰਜਾਂ ਦਾ ਵੀ ਤੁਹਾਨੂੰ ਹਾਲ ਦਿਖਾ ਦਿਆਂ। ਦੇਖੋ, ਇਹ ਜਿਸ ਤਰ੍ਹਾਂ ਨਾਲ ਕਣਕ ਫੁੱਟ ਰਹੀ ਹੈ, ਕੁਛ ਨਾ ਕੁਛ ਤਾਂ ਉਹਦੇ ਤੇ ਅਸਰ ਆ ਸਕਦਾ। ਇਸ ਕਰਕੇ ਵੀਟ ਗ੍ਰਾਸ ਬਣਾਉਣ ਦੇ ਯੋਗ ਨਹੀਂ ਹੈ, ਇਹਦਾ ਜੂਸ ਪੀਣ ਦੇ ਯੋਗ ਨਹੀਂ ਹੈ। ਤਾਂਹੀਓ ਮੈਂ ਆਹ ਦੇਖੋ, ਹੁਣ ਇਹਨਾਂ ਨੂੰ ਬਾਹਰ ਕੱਢਤਾ, ਮਿੱਟੀ ਚੇਂਜ ਕਰ ਦਿਆਂਗੇ ਵੀ ਕਿਹੜੀ ਗੱਲੋਂ ਇਹਨਾਂ ਨੂੰ ਫੰਗਸ ਆਈ ਹੈ। ਇਹੀ ਜੇ ਕੋਈ ਚੀਜ਼ ਬੋਇਲ ਕਰਨ ਵਾਲੀ ਹੁੰਦੀ, ਬੋਇਲ ਕਰਕੇ ਚਲੋ ਉਹਨੂੰ ਆਪਾਂ ਵਰਤ ਸਕਦੇ ਹਾਂ, ਪਰ ਇਹਨਾਂ ਨੂੰ ਆਪਾਂ ਨਹੀਂ ਵਰਤ ਸਕਦੇ, ਕਿਉਂਕਿ ਇਹ ਫੰਗਸ ਸਾਡੇ ਪੇਟ 'ਚ ਜਾ ਕੇ ਕੋਈ ਨਾ ਕੋਈ ਨੁਕਸਾਨ ਕਰ ਸਕਦੀ ਹੈ। ਇਸੇ ਤਰ੍ਹਾਂ ਹੀ ਇਹ ਬਹੁਤ ਹੀ ਫਲ ਫਰੂਟਾਂ 'ਤੇ ਰੂਲ ਲਾਗੂ ਹੁੰਦਾ ਹੈ ਵੀ ਅਸੀਂ ਘਰ ਦੇ ਹੀ ਤਿਆਰ ਕਰੀਏ ਤੇ ਘਰ ਦੇ ਹੀ ਖਾਈਏ। ਆਹ ਦੇਖੋ ਹੁਣ, ਵੈਸੇ ਉਦਾਹਰਨ ਦੇ ਤੌਰ 'ਤੇ ਦਿਖਾ ਰਿਹਾ, ਜਿਵੇਂ ਨਾ ਫਲ ਫਰੂਟ ਹੈ, ਸਾਨੂੰ ਪਤਾ ਹੈ ਵੀ ਅਸੀਂ ਇੰਨੇ ਦਿਨ ਹੋ ਗਏ ਸਪਰੇਅ ਕੀਤੀ ਨੂੰ, ਵੀ 10 ਦਿਨ ਹੋ ਗਏ, ਹੁਣ ਅਸੀਂ ਇਹਨੂੰ ਖਾ ਸਕਦੇ ਹਾਂ। ਤੇ ਫਲ ਸਬਜ਼ੀਆਂ ਫਰੂਟ ਵੇਚਣ ਵਾਲੇ ਕੀ ਕਰਦੇ ਆ, ਅੱਜ ਸਪਰੇਅ ਕੀਤੀ ਏ, ਕੱਲ੍ਹ ਨੂੰ ਮਾਰਕੀਟ ਦੇ ਵਿੱਚ, ਤੇ ਉਹ ਸਾਡਾ ਫਾਇਦੇ ਦੀ ਬਜਾਏ ਨੁਕਸਾਨ ਜ਼ਿਆਦਾ ਕਰਦੇ ਆ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।